ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਸਾਊਥ ਵੈਸਟ ਯੂਨੀਵਰਸਿਟੀ ਜੂਡੋ ਚੈਂਪੀਅਨਸ਼ਿਪ ਲੜਕੇ ਅਤੇ ਲੜਕੀਆਂ ਦੀ ਕਰਵਾਈ ਗਈ, ਜਿਸ ਵਿੱਚ ਪਚਾਨਵੇਂ ਟੀਮਾਂ ਨੇ ਭਾਗ ਲਿਆ। ਇਸ ਮੌਕੇ ਜੂਡੋ ਖਿਡਾਰੀ ਐਸਐਚਓ ਕਪਿਲ ਕੌਸ਼ਲ, ਐਸਐਚਓ ਹਰਜਿੰਦਰ ਸਿੰਘ ਅਤੇ ਏਐਸਆਈ ਜਸਬੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਊਥ ਵੈਸਟ ਯੂਨੀਵਰਸਿਟੀ ਚੈਂਪੀਅਨਸ਼ਿਪ ਲੜਕੇ ਅਤੇ ਲੜਕੀਆਂ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਕਰਵਾਈ ਜਾ ਰਹੀ ਹੈ, ਜਿਸ ਵਿੱਚ ਪਚਾਨਵੇਂ ਟੀਮਾਂ ਭਾਗ ਲੈ ਰਹੀਆਂ ਹਨ। ਇਹਨਾਂ ਵਿੱਚੋਂ ਜੇਤੂ ਖਿਡਾਰੀ ਜੋ ਸਿਲੈਕਟ ਕੀਤੇ ਜਾਣਗੇ, ਉਹ All India Inter University judo championship ਲੜਕੇ ਤੇ ਲੜਕੀਆਂ ਦੀ, ਜੋ ਸੱਤ ਅਤੇ ਅੱਠ ਫਰਵਰੀ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਹੀ ਹੋਣ ਜਾ ਰਹੀ ਹੈ, ਉਸ ਵਿੱਚ ਭਾਗ ਲੈਣਗੇ। ਨਾਲ ਹੀ ਉਹਨਾਂ ਕਿਹਾ ਕਿ ਜੋ ਖਿਡਾਰੀ All India Inter University judo championship ਵਿੱਚੋਂ ਅੱਵਲ ਆਉਣਗੇ ਅਤੇ ਇਨਾਮ ਟੋਪ ਜਿਹੜੇ ਜਿੱਤਣਗੇ, ਉਹਨਾਂ ਨੂੰ ਖੇਲੋ ਇੰਡੀਆ ਇੰਟਰ ਯੂਨੀਵਰਸਿਟੀ ਖੇਡਣ ਦਾ ਮੌਕਾ ਮਿਲੇਗਾ, ਜੋ ਗੁਹਾਟੀ ਵਿਖੇ ਹੋਣ ਜਾ ਰਹੀ ਹੈ। ਇਸ ਮੌਕੇ ਉਹਨਾਂ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਪੜ੍ਹਾਈ ਦੇ ਨਾਲ-ਨਾਲ ਖੇਡਾਂ ਵੱਲ ਵੀ ਧਿਆਨ ਦੇਣ। ਇਸ ਮੌਕੇ ਜੇਤੂ ਖਿਡਾਰੀਆਂ ਨੂੰ ਮੈਡਲ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਅ, ਸਾਰਿਆਂ ਨਾਲੋਂ ਪਹਿਲੇ ਤੇ ਮੈਂ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇੱਥੇ ਇਹਨਾਂ ਨੇ ਇਹ ਮੌਕਾ ਦਿੱਤਾ, ਕਿਉਂਕਿ ਮੈਂ ਵੀ ਇੱਕ ਅ, ਜੂਡੋ ਪਲੇਅਰ ਹਾਂ ਔਰ ਮੈਨੂੰ ਵੀ ਇੱਥੇ ਆ ਕੇ ਪੁਰਾਣੀਆਂ ਯਾਦਾਂ ਜਿਹੜੀਆਂ ਮੇਰੀਆਂ ਉਹ ਵੀ ਤਾਜ਼ਾ ਹੋਈਆਂ।
Sarla Sarla Sahana.
ਇਹ ਸਾਊਥ ਵੈਸਟ ਜ਼ੋਨ ਹੋ ਰਹੀ ਹੈ, ਇਸ ਤੋਂ ਬਾਅਦ ਆਲ ਇੰਡੀਆ ਇੰਟਰਵਰਸਿਟੀ ਹੋਣੀ ਹੈ।
Next bout, second semifinal bout, Gayatri white, Bhumika blue.
ਤੇ ਸਨ ਨੱਬੇ ਇਕਾਨਵੇਂ ਦੇ ਵਿੱਚ ਮੈਂ ਵੀ ਜਿਹੜਾ All India interversity ਜੋ ਥਰਡ ਮੈਡਲ ਸੀ ਮੇਰਾ, ਉਸ ਤੋਂ ਬਾਅਦ ਮੇਰੇ ਕਾਫੀ ਮੈਡਲ ਸੀ। ਅੱਜ ਅਗਰ ਮੈਂ ਇੱਥੇ ਖੜਾ ਤੇ ਮੈਂ ਐਸੇ ਸਪੋਰਟਸ ਦੀ ਵਜ੍ਹਾ ਤੇ ਖੜਾ। ਅੱਜ ਜਿਹੜੀਆਂ ਮੈਂ ਇੰਸਪੈਕਟਰ ਰੈਂਕ ਵੀ ਜਿਹੜਾ ਮੈਨੂੰ ਉਹ ਜੂਡੋ ਕਰਕੇ ਹੀ ਮਿਲਿਆ। ਔਰ ਮੈਂ ਇੱਥੇ ਅ, ਸਾਰੇ ਬੱਚਿਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਅ, ਆਸ਼ਾ ਕਰਦਾ ਜਿਨ੍ਹਾਂ ਦੇ ਮੈਡਲ ਆਏ ਆ ਉਹ ਤੇ ਚਲੋ ਹੋਰ ਮਿਹਨਤ ਕਰਨ, ਔਰ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਇਹ ਜ਼ਿਆਦਾ ਮਿਹਨਤ ਕਰਨ ਤਾਂ ਕਿ ਗਾਂਹ ਤੋਂ ਵੀ ਅ, ਇਹਨਾਂ ਦੇ ਮੈਡਲ ਜਿਹੜੇ ਆ ਜ਼ਿਆਦਾ ਫਸਟ, ਸੈਕਿੰਡ, ਥਰਡ ਦੇ ਵਿੱਚ ਆਉਣ। ਅ, ਸਾਰਿਆਂ ਨਾਲੋਂ ਪਹਿਲੇ ਤੇ ਦੇਖੋ ਮਾਪਿਓ ਵੱਲੋਂ ਹੀ ਥੋੜ੍ਹੀਆਂ ਜਿਹੀਆਂ ਮੁਸ਼ਕਲਾਂ ਆਉਂਦੀਆਂ ਵਾ, ਕਿਉਂਕਿ ਉਹ ਚਾਹੁੰਦੇ ਆ ਵੀ ਬੱਚਾ ਪੜ੍ਹ ਲਿਖ ਕੇ ਚੰਗਾ ਅਫਸਰ ਬਣ ਜੇ। ਪਰ ਗੇਮ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਜੇ ਬੱਚੇ ਦਾ ਇੰਟਰਸਟ ਜਿਸ ਚੀਜ਼ ਦੇ ਵਿੱਚ ਇੰਟਰਸਟ ਆ, ਜੇ ਅਗਰ ਉਹਦਾ ਗੇਮ 'ਚ ਇੰਟਰਸਟ ਆ ਤੇ ਗੇਮ ਦੇ ਵਿੱਚ ਵੀ ਬੰਦਾ ਅਫਸਰ, ਵਧੀਆ ਅਫਸਰ ਬਣ ਸਕਦਾ। ਔਰ ਡਾਈਟ ਦਾ ਅ, ਆਮ ਫੈਮਿਲੀ ਦੇ ਘਰਾਂ ਦੇ ਵਿੱਚੋਂ ਡਾਈਟ ਦਾ ਆਉਂਦਾ, ਜਿੱਦਾਂ ਹੁਣ ਜੂਡੋ ਦੀ ਕਿੱਟ ਮਹਿੰਗੀ ਆ, ਕਿੱਟ ਦਾ ਆਉਂਦਾ, ਔਰ ਬ- ਚੰਗੇ ਕੋਚਾਂ ਦਾ, ਮੈਟਸ ਦਾ ਔਰ ਜਿਮ ਦਾ ਕਾਫੀ ਔਕੜਾਂ ਵਾ ਜਿਹੜੀਆਂ। ਵੈਸੇ ਤੇ ਕਈ ਜਗ੍ਹਾ ਤੇ ਕਾਫੀ ਸਹੂਲਤਾਂ ਮਿਲਦੀਆਂ, ਪਰ ਜ਼ਿਆਦਾਤਰ ਜਿਹੜੇ ਪਿਛੜੇ ਏਰੀਏ ਜਿਹੜਾ ਬਾਰਡਰ ਰੇਂਜ ਦੇ, ਇਹਨਾਂ 'ਚ ਘੱਟ ਜਿਹੜਾ ਵਾ ਉਹ ਇਹ ਜਿਹੜੀਆਂ ਸਹੂਲਤਾਂ ਵਾ ਉਹ ਦਿੱਤੀਆਂ ਜਾਂਦੀਆਂ। ਦੇਖੋ, ਆ ਪਹਿਲੇ ਜਿਹੜਾ ਸੀ ਉਹ ਇਸ ਗੱਲ ਨੂੰ ਮੰਨਿਆ ਜਾਂਦਾ ਸੀ ਵੀ ਲੜਕੀਆਂ ਦਾ ਖੇਡਣਾ, ਪਰ ਅੱਜ ਦੇ ਦੌਰ 'ਚ ਲੜਕੇ ਲੜਕੀਆਂ ਇੱਕੋ ਜਿਹੀ ਗੱਲ ਆ। ਮੇਰੀਆਂ ਵੀ ਦੋ ਬੇਟੀਆਂ ਵਾ ਔਰ ਮੈਂ ਵੀ ਉਹਨਾਂ ਨੂੰ ਜੂਡੋ ਦੀ ਪ੍ਰੈਕਟਿਸ ਕਰਵਾਉਂਦਾ ਰਿਹਾ। ਸੈਲਫ ਡਿਫੈਂਸ ਵਾਸਤੇ ਇਹ ਬਹੁਤ ਵਧੀਆ ਚੀਜ਼ ਆ। ਅੱਜ ਦੇ ਅੱਜ ਦੇ ਦੌਰ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੈ, ਪਰ ਹਾਂ, ਕੋਚ ਅੱਛੇ ਹੋਣੇ ਚਾਹੀਦੇ ਆ। ਜਿਹੜੀ ਸੁਸਾਇਟੀ ਆ ਉਹ ਜ਼ਰੂਰ ਬੱਚਿਆਂ ਨੂੰ ਅੱਛੀ ਰੱਖਣੀ ਚਾਹੀਦੀ ਆ ਔਰ ਅੱਛੇ ਪਲੇਅਰ ਬਣੋ ਔਰ ਆਪਣੇ ਆਪ ਨੂੰ ਠੀਕ ਰੱਖੋ ਤਾਂ ਕਿ ਜਿਹੜਾ ਮਾਂ ਪਿਓ ਦਾ ਸਿਰ ਨੀਵਾਂ ਨਾ ਹੋ ਸਕੇ। ਜਦੋਂ ਕੋਈ ਸੌ ਕੇਸ ਦੇ ਵਿੱਚੋਂ ਇੱਕ ਅੱਧਾ ਕੇਸ ਹੁੰਦਾ, ਉਦੋਂ ਜ਼ਰੂਰ ਮਹਿਸੂਸ ਕਰਦੇ ਨੇ ਲੋਕ ਜਿਹੜੇ ਇਹ ਗੇਮਾਂ ਦੇ ਵਿੱਚ ਨਹੀਂ ਜਾਂਦੇ ਜਾਂ ਜਿਹੜੇ ਆਪਣੀਆਂ ਲੜਕੀਆਂ ਨੂੰ ਨਹੀਂ ਪਾਉਣਾ ਚਾਹੁੰਦੇ। ਮੈਂ ਉਹਨਾਂ ਨੂੰ ਕਹਾਂਗਾ ਵੀ ਸਾਰਾ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਜੇ ਇੱਕ ਅੱਧਾ ਕੋਈ ਕੇਸ ਹੋ ਵੀ ਜਾਂਦਾ, ਉਹਨੂੰ ਹਰਕ ਨਾਲ ਨਹੀਂ ਮਿਲਾਉਣਾ ਚਾਹੀਦਾ ਤੇ ਕੁੜੀਆਂ ਨੂੰ ਵੱਧ ਚੜ੍ਹ ਕੇ ਖੇਡਾਂ ਦੇ ਵਿੱਚ ਭਾਗ ਦਿਵਾਉਣਾ ਚਾਹੀਦਾ। ਪਹਿਲੀ ਗੱਲ ਤੇ ਇਹ ਵਾ ਜੀ ਵੀ ਨਸ਼ਿਆਂ ਦੇ ਵਿੱਚ ਥੋੜ੍ਹਾ ਬੇਰੁਜ਼ਗਾਰੀ ਦਾ ਵੀ ਮਸਲਾ ਪੈਂਦਾ ਜਿਹਨੂੰ ਨਹੀਂ ਆਉਂਦਾ, ਪਰ ਜਿਹੜੀਆਂ ਹੁਣ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਜਗ੍ਹਾ ਤੇ ਜਿਹੜੇ ਆ ਉਹ ਕੰਪੀਟੀਸ਼ਨ ਵਗੈਰਾ ਖੇਡਾਂ ਨੂੰ ਪ੍ਰੋਤਸਾਹਿਤ ਕੀਤਾ ਜਾ ਰਿਹਾ, ਇਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ। ਜਦੋਂ ਅਸੀਂ ਮਿਹਨਤ ਮਿਹਨਤ ਕਰਾਂਗੇ ਸਵੇਰੇ ਦੋ ਘੰਟੇ, ਸ਼ਾਮੀ ਦੋ ਘੰਟੇ, ਤੇ ਸਾਡਾ ਆਪਣੇ ਆਪ ਹੀ ਦੁੱਧ ਘਿਓ ਖਾਣ ਨੂੰ ਦਿਲ ਕਰੇਗਾ। ਤੇ ਮੈਂ ਤੇ ਇਹੋ ਕਹਿੰਦਾ ਵੀ ਵੱਧ ਤੋਂ ਵੱਧ ਖੇਡਾਂ ਨੂੰ ਜਿਹੜਾ ਵਾ ਉਹ ਪ੍ਰਫੁੱਲਿਤ ਕਰ- ਕਰਨਾ ਚਾਹੀਦਾ ਔਰ ਖੇਡਾਂ ਦੇ ਵਿੱਚ ਬੱਚਿਆਂ ਨੂੰ ਜ਼ਰੂਰ ਪਾਉਣਾ ਚਾਹੀਦਾ ਤਾਂ ਜੋ ਇਸ ਨਸ਼ੇ ਦੇ ਕੋਹੜ ਤੋਂ ਜਿਹੜਾ ਉਹ ਦੂਰ ਰਹਿਣ।
ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ All India Men and Women Judo Championship ਜਿਹੜੀ ਆ ਆਰਗੇਨਾਈਜ਼ ਕੀਤੀ ਗਈ ਹੈ। ਇਹਦੇ ਵਿੱਚ ਮੈਨੂੰ ਆ ਕੇ ਬੜੀ ਖੁਸ਼ੀ ਹੋਈ ਹੈ, ਕਿਉਂਕਿ ਮੈਂ ਆਪ ਵੀ ਇੰਟਰਨੈਸ਼ਨਲ ਜੂਡੋ ਦਾ ਪਲੇਅਰ ਆ ਤੇ ਸਾਡਾ ਫਰਜ਼ ਬਣਦਾ ਵਾ ਕਿ ਜਦੋਂ ਵੀ ਇਹੋ ਜਿਹੀਆਂ ਕੋਈ ਗੇਮਸ ਹੁੰਦੀਆਂ ਵਾ ਤੇ ਆਪਾਂ ਉੱਥੇ ਆਪਣੀ ਹਾਜ਼ਰੀ ਦਈਏ ਤੇ ਆਪ- ਆਪਣੇ ਬਾਰੇ ਵੀ ਲੋਕਾਂ ਨੂੰ ਦੱਸੀਏ ਤੇ ਲੋਕਾਂ ਬਾਰੇ ਵੀ ਉਹਨਾਂ ਕੋਲ ਜਾਣਕਾਰੀ ਲਈਏ। ਨੌਜਵਾਨ ਪੀੜ੍ਹੀ ਆਪਣੀ ਨਸ਼ਿਆਂ ਤੋਂ ਦੂਰ ਰਹੇ ਤੇ ਮਿਹਨਤ ਮਿਹਨਤ ਕਰਕੇ ਹੀ ਅੱਗੇ ਆਵੇ, ਸ਼ਾਰਟਕਟ ਰਸਤਾ ਅਪਣਾਉਣ ਦੀ ਕੋਸ਼ਿਸ਼ ਕੋਈ ਨਾ ਕਰੇ। ਮਾ- ਮਾਲੀ ਹਾਲਤ ਬਾਰੇ ਤਾਂ ਦੇਖੋ ਜੀ, ਇਹ ਸਰਕਾਰ ਦੀਆਂ ਪਾਲਿਸੀਆਂ ਜਿਹੜੀਆਂ ਵਾ ਉਹਦੇ ਮੁਤਾਬਕ ਹੀ ਚੱਲਦਾ ਵਾ। ਹੁਣ ਸਰਕਾਰ ਜਿਹੜੀਆਂ ਪਾਲਿਸੀਆਂ ਇਹਦੇ 'ਚ ਨਵੀਆਂ ਨਵੀਆਂ ਲੈ ਕੇ ਆ ਰਹੀ ਹੈ, ਜਿਹਦੇ ਕਰਕੇ ਅੱਗੇ ਨਾਲੋਂ ਤੇ ਕਾਫੀ ਜਿਹੜੀਆਂ ਫੈਸਿਲਿਟੀਜ਼ ਜਿਹੜੀਆਂ ਆ ਰਹੀਆਂ। ਜਦੋਂ ਅਸੀਂ ਖੇਡਦੇ ਹੁੰਦੇ ਸੀ, ਸਾਡੇ ਵੇਲੇ ਤੇ ਗੱਦੇ ਵੀ ਨਹੀਂ ਸੀ ਹੁੰਦੇ। ਹੁਣ ਤਾਂ ਬਹੁਤ ਸਾਰੀਆਂ ਫੈਸਿਲਿਟੀਜ਼ ਹੈਗੀਆਂ ਜਦੋਂ ਜਿਨ੍ਹਾਂ ਨਾਲ ਆਪਾਂ ਆਪਣੇ ਆਪ ਨੂੰ ਇੰਪਰੂਵ ਕਰ ਸਕਦੇ ਹਾਂ। ਮੇਰਾ ਇਹੋ ਹੀ ਕਹਿਣਾ ਇਹਨਾਂ ਸਾਰਿਆਂ ਨੂੰ ਕਿ ਜਲ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਮਿਹਨਤ ਕਰਕੇ ਕਾਮਯਾਬੀ ਹਾਸਲ ਕਰਨ ਤੇ ਇੱਕ ਚੰਗੇ ਇਨਸਾਨ ਬਣਨ ਤੇ ਚੰਗੀ ਜੌਬ ਤੇ ਜਾਣ।
ਸਰ, ਮੈਂ ਤਾਂ ਇਹ ਕਹਿਣਾ ਚਾਹੂੰਗਾ ਬੱਚਿਆਂ ਨੂੰ, ਜਿਹੜਾ ਇਹ ਜੁਡੋ ਜੀ ਸਾਡੀ ਹੋ ਰਹੀ ਆ, ਬੱਚਿਆਂ ਨੂੰ ਜਿਹੜਾ ਇਹਦਾ ਨਸ਼ੇ ਛੱਡ ਕੇ ਤੇ ਗੇਮ ਦੇ ਨਾਲ ਜਿਹੜਾ ਵੀ ਜੁੜਨਾ ਚਾਹੀਦਾ ਜੀ। ਸਰ, ਮੈਂ ਜੀ ਜੁਡੋ ਦਾ ਪਲੇਅਰ ਆ ਜੀ, N S judo coach and black belt ਆ, ਨੈਸ਼ਨਲ ਲੈਵਲ ਦਾ ਮੈਂ ਪਲੇਅਰ ਆ ਜੀ। ਔਰ ਸਪੋਰਟਸ ਦੇ ਵਿੱਚ ਹੀ ਸਾਨੂੰ ਰਾਜਦੀਪ ਸਿੰਘ ਗਿੱਲ ਸਾਹਿਬ ਡੀਜੀਪੀ ਸਾਹਿਬ ਨੇ ਸਪੋਰਟਸ ਦੇ ਵਿੱਚ ਹੀ ਸਾਨੂੰ ਜੀ ਇਹ ਪੁਲਿਸ ਦੇ ਵਿੱਚ ਭਰਤੀ ਕੀਤਾ ਜੀ। ਔਰ ਅਸੀਂ ਸ਼ੁਰੂ ਤੋਂ ਹੀ ਸਾਡਾ ਏਮ ਸੀ ਵੀ ਅਸੀਂ ਇਹ ਗੇਮਾਂ ਦੇ ਨਾਲ ਜੁੜੇ ਰਹੇ ਔਰ ਨਾ ਹੀ ਇਹ ਜ਼ਿੰਦਗੀ ਦੇ ਵਿੱਚ ਅਸੀਂ ਅਜੇ ਤੱਕ ਮੈਂ ਤੇ ਕੋਈ ਨਸ਼ਾ ਨਹੀਂ ਕੀਤਾ, ਨਾ ਹੀ ਕੋਈ ਸ਼ਰਾਬ ਪੀਤੀ ਆ, ਹਮੇਸ਼ਾ ਨੈਚੁਰਲ ਡਾਈਟ ਖਾਧੀ ਆ ਔਰ ਸਪੋਰਟਸ ਦੇ ਵਿੱਚ ਵੀ ਭਰਤੀ ਆ। ਹੁਣ ਇਸ ਵਕਤ ਮੈਂ ਏਐਸਆਈ ਟ੍ਰੈਫਿਕ ਪੁਲਿਸ ਅੰਮ੍ਰਿਤਸਰ ਦੇ ਵਿੱਚ ਡਿਊਟੀ ਨਿਭਾ ਰਿਹਾ ਜੀ।
ਸਰ, ਰੁਝਾਨ ਇਹ ਵੱਧ ਗਿਆ ਵੀ ਕੁਝ ਨੌਕਰੀਆਂ ਦੀ ਘਾਟ ਆ, ਕੁਝ ਜਿਹੜੇ ਬੱਚੇ ਆ ਅੱਜ ਕੱਲ੍ਹ ਜ਼ਿਆਦਾ ਜੀ ਇਹ ਮੋਬਾਈਲਾਂ ਵੱਲ ਜਿਹੜਾ ਇਹ ਜ਼ਿਆਦਾ ਧਿਆਨ ਦਿੰਦੇ ਆ। ਪਰ ਮੈਂ ਚਾਹੂੰਗਾ ਬੱਚਿਆਂ ਨੂੰ ਜਿਹੜੇ ਨਸ਼ਿਆਂ ਦੇ ਨਾਲ ਜਿਹੜਾ ਇਹ ਪੇਰੈਂਟਸ ਦੀ ਵੀ ਥੋੜ੍ਹੀ ਗਲਤੀ ਆ ਵੀ ਪੇਰੈਂਟਸ ਨੂੰ ਜਿਹੜੇ ਬੱਚੇ ਹੁੰਦੇ ਆ, ਉਹਨਾਂ ਨੂੰ ਛੋਟੇ ਹੁੰਦਿਆਂ ਤੋਂ ਹੀ ਗਰਾਊਂਡ ਦੇ ਵਿੱਚ ਜਿਹੜਾ ਨਾ ਉਹਨਾਂ ਨੂੰ ਉਹਨਾਂ ਦਾ ਧਿਆਨ ਜਿਹੜਾ ਗਰਾਊਂਡ ਦੇ ਵਿੱਚ ਲਾਇਆ ਜਾਵੇ। ਜੇ ਬੱਚੇ ਨੂੰ ਛੋਟੇ ਹੁੰਦੇ ਤੋਂ ਗਰਾਊਂਡ ਦੇ ਵਿੱਚ ਧਿਆਨ ਲਾਵਾਂਗੇ ਔਰ ਤਾਂ ਹੀ ਉਹ ਜਾ ਕੇ ਜਿਹੜਾ ਗਰਾਊਂਡ ਦੇ ਨਾਲ ਜੁੜੇਗਾ। ਜੇ ਅਸੀਂ ਸਟਾਰਟਿੰਗ ਤੋਂ ਉਹਨਾਂ ਨੂੰ ਮੋਬਾਈਲ ਫੜਾ ਦਿੰਦੇ ਆ, ਉਹਨੂੰ ਗਰਾਊਂਡ ਦੀ ਬਜਾਏ ਮੋਬਾਈਲ ਫੜੇ ਨੂੰ ਉਹਨੂੰ ਅਸੀਂ ਧਿਆਨ ਨਹੀਂ ਦਿੰਦੇ। ਇਹ ਪੇਰੈਂਟਸ ਨੂੰ ਜਿਹੜਾ ਵਾ ਧਿਆਨ ਦੇਣਾ ਚਾਹੀਦਾ, ਜਿਹੜਾ ਕਿ ਬੱਚਿਆਂ ਨੂੰ ਗਰਾਊਂਡ ਦੇ ਨਾਲ ਹੀ ਰਿਲੇਟਡ ਆਪਣੀ ਐਕਸਰਸਾਈਜ਼ ਕਰਨ, ਗਰਾਊਂਡ ਦੇ ਵਿੱਚ ਜਾਣ। ਬੱਚਿਆਂ ਨੂੰ ਇਹ ਸੁਝਾਅ ਦੇਣਾ ਚਾਹਾਂਗੇ ਵੀ ਅੱਜ ਕੱਲ੍ਹ ਜੋ ਪੀੜ੍ਹੀ ਹੈ, ਅਸੀਂ ਨਵੀਂ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗੇ ਵੀ ਨਸ਼ੇ ਨੂੰ ਛੱਡ ਕੇ ਤੇ ਤੁਸੀਂ ਗਰਾਊਂਡ ਦੇ ਵਿੱਚ ਜੁੜੋ, ਚੰਗੀਆਂ ਗੇਮਾਂ ਦੇ ਵਿੱਚ ਜਾਓ, ਜਿਹੜੀ ਤੁਹਾਡੇ ਮਨ ਨੂੰ ਚੰਗੀ ਗੇਮ ਲੱਗਦੀ ਆ। ਤੁਸੀਂ ਸੈਰ ਕਰੋ, ਡਾਈਟ ਖਾਓ, ਚੰਗੀ ਡਾਈਟ ਖਾਓ, ਜਾਂ ਕਿਸੇ ਦੇ ਕਹਿਣ ਦੇ ਵਿੱਚ ਨਾ ਆ ਜਾਓ ਵੀ ਜੇ ਤੁਹਾਨੂੰ ਕਹਿੰਦਾ ਨਹੀਂ ਜੀ ਆਹ ਡਾਈਟ ਖਾ ਲਓ, ਉਹ ਖਾ ਲਓ, ਆਰਟੀ ਆਰਟੀਫਿਸ਼ੀਅਲ ਡਾਈਟਾਂ ਵਾ, ਤੁਸੀਂ ਨੈਚੁਰਲ ਡਾਈਟ ਖਾਓ, ਦੁੱਧ ਆ, ਫਰੂਟਸ ਆ, ਇਹ ਚੀਜ਼ਾਂ ਡਾਈਟ, ਨੈਚੁਰਲ ਡਾਈਟ ਖਾ ਕੇ ਤੁਸੀਂ ਵੀ ਅੱਗੇ ਵੱਧ ਸਕਦੇ ਹੋ।